ਜਿਨ੍ਹਾਂ ਇਲਾਕਿਆਂ ਦੇ ਵਿੱਚ ਹੜ੍ਹ ਆਏ ਸੀ, ਹੁਣ ਉਹਨਾਂ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਰਾਸ਼ਨ ਦੇ ਨਾਲ-ਨਾਲ ਰੋਜ਼ਮਰਾ ਦੀਆਂ ਚੀਜ਼ਾਂ ਦੀ ਵੀ ਲੋੜ ਹੈ। ਜਿਵੇਂ ਕਿ ਘਰਾਂ ਦੇ ਵਿੱਚ ਪੰਜ ਪੰਜ ਛੇ ਛੇ ਫੁੱਟ ਪਾਣੀ ਰੁਕਣ ਦੇ ਨਾਲ ਫਰਨੀਚਰ, ਬੈੱਡ, ਗੱਦੇ, ਕੰਬਲ ਤੇ ਕੱਪੜੇ ਸਾਰੇ ਖਰਾਬ ਹੋ ਗਏ ਸੀ। ਸੋ ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਲੋੜ ਹੈ। ਸੋ ਹਰਿਆਣਾ ਦੇ ਸਿਰਸਾ ਤੋਂ ਸਿਲਕ ਸਿਲਾਈ ਬੁਟੀਕ ਵੱਲੋਂ ਆਪਣੇ ਬੁਟੀਕ ਦੇ ਵਿੱਚੋਂ ਚਾਲੀ ਸੂਟ ਹੜ੍ਹ ਇਲਾਕਿਆਂ ਦੇ ਵਿੱਚ ਦਿੱਤੇ ਗਏ ਸੀ। ਸੋ ਇਸ ਦੇ ਨਾਲ ਹੀ ਹੋਰ ਵੀ ਅ, ਬਹੁਤ ਸਾਰੇ ਲੋਕਾਂ ਨੇ ਮਿਲ ਕੇ ਉੱਥੇ ਰਾਸ਼ਨ ਵੀ ਭੇਜਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਵਦੀਪ ਸਿਲਕ ਐਂਡ ਸਿਲਾਈ, ਸਿਰਸਾ ਹਰਿਆਣਾ ਤੋਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬੜਾ ਹੀ ਦੁੱਖ ਦੀ ਘੜੀ ਹੈ ਪੰਜਾਬ ਤੇ। ਸਾਰੇ ਆਪਦੇ ਆਪਦੇ ਢੰਗ ਨਾਲ ਉਹਨਾਂ ਦੀ ਸੇਵਾ ਕਰ ਰਹੇ ਆ। ਅਸੀਂ ਵੀ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਉਹਨਾਂ ਦੀ ਸੇਵਾ ਵਜੋਂ ਆਪਾਂ ਉਹਨਾਂ ਲਈ ਚਾਲੀ ਸੂਟ ਦਾਨ ਕਰ ਰਹੇ ਹਾਂ। ਇਹ ਸਾਡੇ ਵੱਲੋਂ ਸੇਵਾ ਰਹੂਗੀ ਤੇ ਨਾਲੇ ਆਪਾਂ ਥੋੜਾ ਰਾਸ਼ਨ 'ਚ ਹਿੱਸਾ, ਜਿਵੇਂ ਕਿ ਲੋੜ ਦੀਆਂ ਉਹਨਾਂ ਦੀਆਂ ਚੀਜ਼ਾਂ, ਉਹ ਵੀ ਦੇ ਰਹੇ ਹਾਂ ਸਿਲਕ ਐਂਡ ਸਿਲਾਈ ਵੱਲੋਂ। ਐਂਡ ਥੋੜਾ ਆਪਣੇ ਹੋਰ ਵੀ ਭੈਣ ਭਾਈਆਂ ਨੇ ਆਪਦੀ ਸੇਵਾ 'ਚ ਯੋਗਦਾਨ ਦਿੱਤਾ ਤੇ ਇਹ ਸਾਡੇ ਵੱਲੋਂ ਸੇਵਾ ਮਨਜ਼ੂਰ ਕਰਿਓ ਜੀ। ਧੰਨਵਾਦ।
ਸੋ ਸਾਡੀ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਹੁਣ ਰਾਸ਼ਨ ਦੇ ਨਾਲ-ਨਾਲ ਇਹਨਾਂ ਚੀਜ਼ਾਂ ਦੀ ਵੀ ਲੋਕਾਂ ਨੂੰ ਲੋੜ ਹੈ।
ਅਸੀਂ ਖੜੇ ਆ ਪਿੰਡ ਨਵੀਂ ਗੱਟੀ ਰਾਜੋ ਕੇ, ਬਿਲਕੁਲ ਅਖੀਰਲਾ ਪਿੰਡ ਆ ਜਿਹੜਾ ਸੰਗਤ ਜੀ। ਇੱਥੋਂ ਵੱਧ ਤੋਂ ਵੱਧ ਜਿਹੜਾ ਇੰਟਰਨੈਸ਼ਨਲ ਬਾਰਡਰ ਆ, ਉਹ ਵੀ ਕੋਈ ਦੋ ਚਾਰ ਕਿੱਲੇ ਦੂਰ ਆ। ਇਹ ਪਿੰਡ ਆ ਜਿਹੜਾ, ਇਹ ਬਿਲਕੁਲ ਅਖੀਰ ਤੇ ਦਰਿਆ 'ਚ ਪਿੰਡ ਆ ਜਿਹੜਾ। ਸਭ ਤੋਂ ਵੱਧ ਜਿਹੜੀ ਹੜ੍ਹਾਂ ਦੀ ਮਾਰ ਆ, ਉਹ ਇਸ ਪਿੰਡ ਤੇ ਪਈ ਆ। ਤਕਰੀਬਨ ਤਕਰੀਬਨ ਜਿਹੜੀ ਜ਼ਮੀਨ ਆ, ਉਹ ਪਿੰਡ ਦੀ ਜਿਹੜੀ ਜਿਹੜੀ ਹੜ੍ਹਾਂ 'ਚ ਪ੍ਰਭਾਵਿਤ ਹੋਈ ਆ। ਇੱਥੋਂ ਦੀਆਂ, ਇਸ ਪਿੰਡ ਦੀਆਂ ਜਿਹੜੀਆਂ ਸਾਡੀਆਂ ਭੈਣਾਂ, ਛੋਟੀਆਂ ਭੈਣਾਂ, ਉਹਦੇ ਲਈ ਵੀਰ ਗਗਨਦੀਪ ਸਿੰਘ, ਬਾਈ ਦੇਵਜੀਤ ਸਿੰਘ, ਇਹ ਬਾਈ ਹੁਣੀ ਸਿਰਸੇ ਤੋਂ, ਹਰਿਆਣੇ ਤੋਂ ਭੈਣਾਂ ਵਾਸਤੇ ਇਹਨਾਂ ਦਾ ਵੀਰ ਹੁਣਾਂ ਦਾ ਬੁਟੀਕ ਦਾ ਕੰਮ ਆ। ਇਹ ਇਹ ਵੀਰ ਹੁਣਾਂ ਦਾ ਅ, ਆਪਣਾ ਬੋਰਡ ਆ ਜਿਹੜਾ ਸਿਲਕ ਐਂਡ ਸਲਾਈ ਨਾਂ ਦਾ ਇਹਨਾਂ ਦਾ ਉੱਥੇ ਬੁਟੀਕ ਅ, ਸਿਰਸੇ ਹਰਿਆਣੇ 'ਚ। ਤੇ ਵੀਰ ਹਣੀ ਇਹ ਸਾਡੀਆਂ ਭੈਣਾਂ ਵਾਸਤੇ ਜਿਹੜੇ ਸਾਰਿਆਂ ਵਾਸਤੇ ਉਹ ਸੂਟ ਲੈ ਕੇ ਆਏ ਆ। ਤਾਂ ਪਿੱਛੇ ਵੀ ਅ, ਸੰਗਤ ਨੂੰ ਹੋਰ ਜਿਹੜੀਆਂ ਭੈਣਾਂ ਸੀਗੀਆਂ, ਉਹਨਾਂ ਨੂੰ ਸੂਟ ਦੇ ਕੇ ਆਏ। ਇੱਥੇ ਵੀ ਜਿਵੇਂ ਸਾਰੇ ਪਿੰਡ ਦੀਆਂ ਜਿਹੜੀਆਂ ਸਾਡੀਆਂ ਭੈਣਾਂ ਆ, ਉਹਨਾਂ ਨੂੰ ਅ, ਸੂਟ ਦੇਣ।
ਕੀ ਗੱਲ ਕੀ ਹੋ ਗਈ ਤੁਸੀਂ ਉੱਤੇ?
ਕੁਛ ਨਹੀਂ ਵੀਰੇ, ਮਤਲਬ ਇੱਥੇ ਆਪਣੇ ਆਪਣੇ ਟੋਇਆ ਨਹੀਂ ਸੀ ਇੱਥੇ ਆਪਣੇ ਘਰ ਦੇ ਕੋਲ, ਤੇ ਬਾਬਾ ਜੀ ਨੇ ਨਾ ਆਵਾਜ਼ ਦਿੱਤੀ ਆਪਣੇ ਨੇ, ਤੇ ਅਸੀਂ ਮਤਲਬ ਜਲਦਬਾਜ਼ੀ ਵਿੱਚ ਚੱਲੇ ਸੀ ਤੇ ਕਹਿੰਦੇ ਸੀ ਪਾਣੀ ਵੱਧ ਗਿਆ, ਤੇ ਅਸੀਂ ਮਤਲਬ ਘਰੋਂ ਬਾਹਰ ਚੱਲੇ ਤੇ ਅਚਾਨਚੱਕ ਮੇਰਾ ਜਾਣੀ ਕਿ ਪੈਰ ਫਿਸਲ ਗਿਆ ਟੋਏ ਦੇ ਵਿੱਚ।
ਅੱਛਾ। ਹੂੰ।
ਤੇ ਬੱਚ- ਮੇਰੇ ਹਸਬੰਡ ਤੇ ਮੇਰੇ ਜਾਣੀ ਕਿ ਸਹੁਰਾ ਸਾਹਿਬ ਇਹ ਅੱਗੇ ਅੱਗੇ ਸੀਗੇ ਤੇ ਮੈਂ ਪਿੱਛੇ ਸੀ।
ਅੱਛਾ।
ਉਹ ਬੱਚਾ ਮੇਰੇ ਹੱਥੋਂ ਡਿੱਗ ਪਿਆ ਸੀ।
ਹੂੰ। ਹੂੰ।
ਮੇਰੇ ਹਸਬੰਡ ਨੇ ਜਿੰਨਾ ਚਿਰ ਫੜਨਾ ਤੇ ਮੈਨੂੰ ਜਾਣੀ ਕਿ ਪਾਣੀ ਪੈ ਗਿਆ ਸੀਗਾ। ਅਸੀਂ ਆਪਦੇ ਬੜੀ ਕੋਸ਼ਿਸ਼ ਕੀਤੀ, ਮੈਂ ਜਾਣੀ ਕਿ ਥੋੜ੍ਹ ਗਿਆਰਾਂ ਮਹੀਨੇ ਦਾ ਸੀ।
ਕਿੰਨੇ ਸਾਲ ਦਾ ਸੀਗੇ ਬੱਚਾ? ਗਿਆਰਾਂ ਮਹੀਨੇ ਦਾ ਸੀ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਕੋਈ ਦਾਖਲ ਰੱਖਿਆ ਹਸਪੀਟਲ?
ਹਾਂਜੀ, ਦਾਖਲ ਕੀਤਾ ਸੀ, ਜਾਣੀ ਕਿ ਉਹਨਾਂ ਨੇ ਜਵਾਬ ਦੇ ਦਿੱਤਾ ਸੀ।
ਠੀਕ ਹੈ, ਇਨਫੈਕਸ਼ਨ ਜ਼ਿਆਦਾ ਵੱਧ ਗਈ।
ਇਨਫੈਕਸ਼ਨ ਜ਼ਿਆਦਾ ਵੱਧ ਗਈ ਸੀ।
ਠੀਕ ਹੈ ਜੀ।
ਬੜਾ ਮਾੜਾ ਸਮੇਂ।
ਹਾਂ, ਬਹੁਤ ਮਾੜਾ ਆਇਆ ਤੇ
ਚਲੋ ਜੀ, ਅਸੀਂ ਜਿੰਨੇ ਜੋਗੇ ਹੈਗੇ ਹਾਂ, ਅਸੀਂ ਤੁਹਾਡੀ ਹੈਲਪ ਕਰਨ ਆਏ ਹਾਂ। ਆਹ ਤੁਹਾਡਾ ਰਾਸ਼ਨ ਹੈ, ਇਹ ਤੁਸੀਂ ਪਰਿਵਾਰ ਕਰੋ ਸਾਡੇ ਵੱਲੋਂ।
ਹਾਂ, ਇਹ ਵੀਰ ਜੀ ਕੱਲ ਤੁਹਾਡੇ ਕੋਲ ਆਏ ਸੀਗੇ ਜੀ।
ਹਾਂਜੀ ਹਾਂਜੀ।
ਹਾਂ, ਕੋਈ ਹੋਰ ਰਾਸ਼ਨ ਘਰ ਵਾਸਤੇ ਤੇ ਨਗਦ ਰਾਸ਼ੀ ਦੇ ਕੇ ਗਏ ਸੀਗੇ ਮਿਸਲ ਸਤਲੁਜ ਵੱਲੋਂ ਅਸੀਂ।
ਹਾਂਜੀ, ਦੇ ਕੇ ਗਏ ਸੀ।
ਤੇ ਇਹ ਵੀਰ ਨਹੀਂ ਆਏ ਨੇ, ਹਰਿਆਣੇ ਤੋਂ ਆਏ ਨੇ। ਇਹ ਬਾਈ ਜੀ ਗਗਨਦੀਪ ਸਿੰਘ ਆ, ਇਹ ਵੀਰ ਹੈਗੇ ਆਪਣੇ ਵੀਰ ਦੇਵਜੀਤ ਸਿੰਘ ਆ ਹਰਿਆਣੇ ਤੋਂ।
ਠੀਕ।
ਤੇ।
ਤੇ ਕੱਲ ਤੁਹਾਡੇ ਨਾਲ ਵਾਅਦਾ ਹੋਇਆ ਸੀ ਵੀ ਹੁਣ ਜਦੋਂ ਆਊਗੀ ਮਦਦ ਤੇ ਜ਼ਰੂਰ ਤੁਹਾਡੇ ਤੱਕ ਪਹੁੰਚਾਂਗੇ। ਤੇ ਵੀਰਾਂ ਨਾਲ ਗੱਲ ਹੋਈ, ਕਹਿੰਦੇ ਵੀ ਆਪਾਂ ਸਪੈਸ਼ਲ ਘਰੇ ਜਾ ਕੇ ਤੇ ਆਪਾਂ ਰਾਸ਼ਨ ਦੇ ਕੇ ਆਉਣੇ ਆ। ਵੇਖੋ, ਇਹ ਆ ਵੀ ਉਹ ਤਾਂ ਪ੍ਰਮਾਤਮਾ ਦਾ ਭਾਣਾ ਆ, ਆਪਾਂ ਕੁਛ ਨਹੀਂ ਕਰ ਸਕਦੇ, ਉਹ ਪ੍ਰਮਾਤਮਾ ਦਾ ਭਾਣਾ ਮੰਨਣਾ ਹੀ ਪੈਣਾ ਨਾ। ਤੇ ਸੰਗਤ, ਅਸੀਂ ਜਿੰਨੇ ਜੋਗੇ ਹੈਗੇ ਹਾਂ, ਤੁਹਾਡੇ ਲਈ ਹਮੇਸ਼ਾ ਖੜੇ ਆ। ਗਾਂਹ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਏਗੀ, ਕੋਈ ਨਹੀਂ, ਤੁਹਾਨੂੰ ਨੰਬਰ ਦੇ ਕੇ ਜਾਵਾਂਗੇ, ਤਾਂ ਜੋ ਹੋ ਸਕਿਆ ਵੱਧ ਤੋਂ ਵੱਧ ਤੁਹਾਡੀ ਮਦਦ ਕਰਾਂਗੇ, ਹਨਾ।